ਹੁੰਦਾ ਹੈ। ਸਿੱਖ ਸਰਦਾਰ ਕੌਮ ਉਹ ਹੈ ਜਿਹੜੀ ਕੌਡੀਆਂ ਤੋਂ ਲੜਦੀ ਲੜਦੀ ਹੀਰੇ ਮੋਤੀ ਦੇ ਬਹਿੰਦੀ ਹੈ। ਇਹ ਇਵੇਂ ਹੋਇਆ ਪਿੱਛੇ ਆਪਾਂ ਪੜ੍ਹਿਆ। ਦਾਸ ਨੇ M A double M A ਮੈਂ ਕੀਤੀ ਹੈ, ਮੈਨੂੰ ਪਤਾ ਹੈ ਕਿ ਕੌਡੀਆਂ ਤੋਂ ਆਪਾਂ ਇਹ ਕਹਿ ਹੀ ਨਹੀਂ ਸਕਦੇ ਕਿ ਚੱਲ ਤੂੰ ਅੱਗੇ ਲੱਗ ਜਾ, ਬਾਕੀ ਆਪਾਂ ਸਾਰੇ ਪਿੱਛੇ ਹੀ ਹੈ। ਆਗੂ ਇੰਨਾ ਤਕੜਾ ਨਹੀਂ ਹੁੰਦਾ ਕਿ ਪੰਜ ਸੌ ਹਜ਼ਾਰ ਬੰਦੇ ਦੇ ਉੱਤੋਂ ਦੀ ਇਕੱਲਾ ਹੋ ਕੇ ਕੰਮ ਕਰ ਜੇ, ਜੇ ਸਾਰੇ ਨਾ ਵਿਗੜੇ ਹੋਣ ਤੇ। ਜੇ ਇੱਕ ਸਿੱਖ ਆਗੂ ਲੱਗਦਾ ਨਾ, ਉਹਨੂੰ ਭੈ ਹੀ ਇੰਨਾ ਥੱਲੇ ਹੋਵੇ। ਹੁਣ ਮਹਾਰਾਜਾ ਰਣਜੀਤ ਸਿੰਘ ਆਗੂ ਲੱਗੇ, ਮੁਖੀ ਰਾਜੇ ਬਣੇ ਪੰਜਾਬ ਦੇਸ਼ ਦੇ, ਥੱਲੇ ਹਰੀ ਸਿੰਘ ਨਲੂਆ, ਤਕੜੇ ਤਕੜੇ ਜਰਨੈਲ। ਜਦੋਂ ਉਹਨਾਂ ਦੀ ਮੀਟਿੰਗ ਬਹਿੰਦੀ ਸੀ ਨਾ, ਤੇ ਮਹਾਰਾਜਾ ਰਣਜੀਤ ਸਿੰਘ ਕਹਿੰਦਾ ਸੀ, ਨਲੂਆ ਸਾਹਿਬ ਤੁਸੀਂ ਦੱਸੋ ਕੀ ਚਾਹੁੰਦੇ ਹੋ? ਉੱਥੇ ਸਿਰਫ ਸੈਨ ਚੱਲਦੇ ਸੀ ਮਹਾਰਾਜੇ ਦੇ, ਬਾਕੀ ਸਾਰੇ ਸਿੱਖ ਸਰਦਾਰਾਂ ਦੀ ਰਾਏ ਲੈ ਕੇ ਕੰਮ ਕੀਤਾ ਜਾਂਦਾ ਸੀ। ਜਦੋਂ ਮੈਂ ਕਹਾਂ ਇੱਕ ਸੌ ਸਤਾਰਾਂ ਦੇ ਵਿੱਚ ਇੱਕ ਮੈਂ ਆ ਤੇ ਮੇਰੀ ਜੇਬ 'ਚ ਇੰਨੇ ਪੈਣੇ ਚਾਹੀਦੇ, ਦੂਜਾ ਕਵੇ ਇੰਨਾ, ਉਹਦੇ 'ਚ ਪੰਜਾਹ ਗਲਤ ਹੋ ਜਾਣ ਤੇ ਦੂਜੇ ਕਹਿੰਦੇ ਸਾਨੂੰ ਕੀ ਫਰਕ ਪੈਂਦਾ, ਜੇ ਖਾਂਦੇ ਤੇ ਅਸੀਂ ਵੀ ਖਾ ਹੀ ਲਈਏ, ਅਸੀਂ ਆਪਣਾ ਹਿੱਸਾ ਕਿਉਂ ਛੱਡਦੇ ਹਾਂ। ਪਾਤਸ਼ਾਹ ਕਹਿੰਦੇ ਨਿਆਰੇ ਨਿਆਰੇ ਹੋਏ ਕਿ ਤੁਸੀਂ ਮਾਇਆ ਕਰਕੇ ਲੜ ਕੇ ਪਰਾਂ ਪਰਾਂ ਬਹਿੰਦੇ ਜਾਓ, ਇੱਕ ਦੂਜੇ ਨੂੰ ਮੋਢੇ ਮਾਰੋ, ਨੁਕਸਾਨ ਕਿਹਦਾ ਹੁੰਦਾ ਹੈ? ਪੰਥ ਦਾ। ਜਿਸ ਪੰਥ ਨੂੰ ਆਖਿਆ ਪਾਤਸ਼ਾਹ ਕਹਿੰਦੇ ਪੰਥ ਵਸੇ ਮੈਂ ਉਜੜਾਂ, ਆਪਣੇ ਪੁੱਤਰ ਵੀ ਕੁਰਬਾਨ ਕਰਤੇ। ਐਡਾ ਕੋਈ ਕੁਰਬਾਨੀ ਦਾ ਅੱਜ ਨਹੀਂ ਸਮਾਂ ਆਇਆ ਕਿ ਸਾਨੂੰ ਆਪਣਾ ਧੀ ਪੁੱਤ ਗਾਂਹ ਕਰਨਾ ਪਵੇ, ਕੋਈ ਇਹੋ ਜਿਹਾ ਸਮਾਂ ਨਹੀਂ ਬਣਿਆ। ਸਾਡੇ ਮਨ ਨੂੰ ਅਸੀਂ ਪਛਾਣ ਕਰਨਾ ਹੈ ਬਸ। ਕੋਈ ਆਗੂ ਲੱਗਦਾ ਉਹਨੂੰ ਕਹਿਣਾ ਤੂੰ ਲੱਗ ਅੱਗੇ, ਅਸੀਂ ਤੇਰੇ ਨਾਲ ਹੁੰਦੇ ਹਾਂ, ਕਿੱਧਰ ਚਲੇ ਚਲੇ ਆਗੂ, ਕਿੱਥੇ ਚੱਲ ਚੱਲਿਆ, ਕਿਤੇ ਨਹੀਂ ਜਾਂਦਾ ਉਹ। ਗੁਰਮੁਖ ਪਿਆਰੋ, ਸਤਿਗੁਰੂ ਮਹਾਰਾਜ ਨੇ ਏਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ, ਆਪਾਂ ਇਤਿਹਾਸ ਵਿੱਚ ਅੱਜ ਪੜ੍ਹ ਲਾਂਗੇ, ਦੁਨੀਆ ਤੇ ਕਦੇ ਨਹੀਂ ਹੋਇਆ। ਗੁਰਮੁਖ ਪਿਆਰਿਓ, ਪੰਜਾਂ ਨੂੰ ਅੱਗੇ ਲਾ ਕੇ ਉਹ ਬਾਪੂ ਹੱਥ ਜੋੜ ਕੇ ਬੁੱਕ ਕਰਕੇ ਕਹਿੰਦਾ, ਲਿਆਓ ਮੇਰੇ ਬੁੱਕ ਦੇ ਵਿੱਚ ਵੀ ਅੰਮ੍ਰਿਤ ਦੇ ਛਿੱਟੇ ਪਾਓ, ਆਖੋ ਸਤਿਨਾਮ ਸ੍ਰੀ। ਉਹ ਗੁਰੂ ਤੇ ਨੀਵਾਂ ਹੋ ਸਕਦਾ ਸਿੱਖ ਅੱਗੇ, ਪਰ ਸਿੱਖ ਸਿੱਖ ਦੇ ਅੱਗੇ ਨੀਵਾਂ ਹੋਣ ਨੂੰ ਤਿਆਰ ਹੀ ਨਹੀਂ। ਪਾਤਸ਼ਾਹ ਕਹਿੰਦੇ ਨਿਆਰੇ ਨਿਆਰੇ ਹੋਏ ਕਹਿ ਸਭ ਆਗ ਮੈਂ ਮਿਲਾਏਂਗੇ। ਯਾਦ ਰੱਖਿਓ, ਜਿਹੜਾ ਫੂੰ ਫੜਾਕਿਆ ਸਾਡਾ ਇਹ ਥੋੜੇ ਸਮੇਂ ਦੇ ਵਿੱਚ ਹੈ, ਕੁਝ ਸਮੇਂ ਬਾਅਦ ਇਹ ਸਾਨੂੰ ਜੀਵਨ ਦਾ ਮੌਕਾ ਹੀ ਨਹੀਂ ਮਿਲਣਾ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ।